ਓਏ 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 ਪੀਆ ਮਨਸਾਮ ਰੱਖੀ ਨਾ ਬਿਸਬੇ ਨਦੀ ਦੇ ਵਿੱਚੋਂ ਪੰਜਾਬੀ ਨੌਜਵਾਨ ਦੀ ਮਿਲੀ ਸੀ লাশ ਬਿੱਤੀ ਦਿਨੀ ਡੈਡ ਬੋਡੀ ਪਹੁੰਚੀ ਜੱਦੀ ਪਿੰਡ ਨਾਮ ਅੱਖਾਂ ਦੇ ਨਾਲ ਦਿੱਤੀ ਗਈ ਅੰਤਿਮ ਵਿਦਾਈ ਆਸਟ੍ਰੇਲੀਆ ਦੇ ਬ੍ਰਿਸਬੇਨ ਤੋਂ ਇੱਕ ਬੇਹਦੀ ਮੰਦਭਾਗੀ ਖਬਰ ਸਾਹਮਣੇ ਆਈ ਸੀ ਜਿੱਥੇ ਕੀ ਨੌਜਵਾਨ ਦੀ ਸ਼ਕਤੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਸੀ ਜਿੱਥੇ ਕਿ ਬ੍ਰਿਸਬੇਨ ਨਦੀ ਦੇ ਵਿੱਚੋਂ ਹੀ ਉਸ ਨੌਜਵਾਨ ਦੀ ਲਾਸ਼ ਮਿਲੀ ਸੀ ਨੌਜਵਾਨ ਜਿਸ ਦੀ ਪਛਾਣ ਦਮਨਪ੍ਰੀਤ ਸਿੰਘ ਵਜੋਂ ਹੋਈ ਸੀ ਜੋ ਕਿ 24 ਤੋਂ 25 ਕੋ ਸਾਲ ਦੇ ਕਰੀਬ ਉਮਰ ਦਾ ਦੱਸਿਆ ਜਾ ਰਿਹਾ ਸੀ ਤਾਂ ਕਰੀਬ 7 ਸਾਲ ਪਹਿਲਾਂ ਉਹ ਸਨੈਰਿਕ ਵਿਦਿਅਕ ਲੈ ਕੇ ਆਪਣਾ ਆਸਟ੍ਰੇਲੀਆ ਗਿਆ ਸੀ ਤੇ ਉਸ ਦੌਰਾਨ ਬੀਤੀ ਦਿਨੀ ਜਦੋਂ ਇਹ ਖਬਰ ਸਾਹਮਣੇ ਆਈ ਕਿ ਬ੍ਰਿਸਬੇਨ ਨਦੀ ਚੋਂ ਉਹਨਾਂ ਦੇ بیٹے ਦੀ ਲਾਸ਼ ਮਿਲਦੀ ਹੈ ਤਾਂ ਪਰਿਵਾਰ ਦੇ ਪੈਰਾਂ ਥੱਲੋ ਜ਼ਮੀਨ ਖਿਸਕ ਗਈ ਤੇ ਜਦੋਂ ਬੀਤੀ ਜੀ ਨੇ ਉਸ ਦੀ ਬਾਡੀ ਉਸ ਦੇ ਘਰ ਪਹੁੰਚਦੀ ਆ ਤਾਂ ਮਾਂ ਦਾ ਰੋਣਾ ਨਹੀਂ ਦੇਖਿਆ ਜਾ ਰਿਹਾ ਕਿਸ ਤਰੀਕੇ ਦੇ ਨਾਲ ਉਹ ਤਾਂ ਹਾਂ ਮਾਰਦੀ ਹੋਈ ਨਜ਼ਰ ਆਉਂਦੀ ਹੈ ਕਿਸ ਤਰੀਕੇ ਦੇ ਨਾਲ ਕਹਿੰਦੀ ਹੈ ਕਿ ਆਪਣੇ ਧੀਆ ਪੁੱਤਾਂ ਨੂੰ ਸੰਭਾਲ ਕੇ ਰੱਖੋ ਤਾਂ ਬਹੁਤ ਹੀ ਜ਼ਿਆਦਾ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ ਤਾਂ ਇਸ ਮੌਕੇ ਵੱਖ-ਵੱਖ ਸ਼ਖਸੀਅਤਾਂ ਦੇ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ ਹਾਲਾਂਕਿ ਇਸ ਘਟਨਾ ਦੀ ਜਾਂਚ ਦੀ ਮੰਗ ਹੈ ਜਿਹੜੀ ਉਹ ਪਰਿਵਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਸਾਡੇ ਬਾਬਾ ਜਗਜੀਤ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਇਥੋਂ ਦੇ ਇਨਚਾਰਜ ਨੇ ਤੇ ਇਹਨਾਂ ਦਾ ਬਹੁਤ ਹੀ ਪਿਆਰਾ ਲਾੜਦਾ ਬੱਚਾ ਜਿਹੜਾ ਜਿਨ੍ਹਾਂ ਦੀ ਉਮਰ ਜਿਹੜੀ ਆ ਤਕਰੀਬਨ ਅਜੇ 24-25 ਸਾਲ ਸੀ ਦਮਨ ਪ੍ਰੀਤ ਸਿੰਘ ਜਿਹੜਾ ਆਸਟ੍ਰੇਲੀਆ ਦੇ ਵਿੱਚ ਪੱਕਾ ਹੋ ਚੁੱਕਿਆ ਸੀ ਤੇ ਪਿਛਲੇ ਦਿਨੀ ਜਿਹੜਾ ਉੱਥੇ ਪਾਣਾ ਵਾਪਰਿਆ ਉਹ ਬਹੁਤ ਹੀ ਅਕਾਇਤ ਅਸਹਿ ਸੀ ਤੇ ਜਿਹੜਾ ਉਹ ਆਪਾਂ ਨੂੰ ਸਦੀਵੀ ਵਿਛੋੜਾ ਦੇ ਗਿਆ ਬੱਚਾ ਦਮਨਪ੍ਰੀਤ ਸਿੰਘ ਮੈਂ ਜਿੱਥੇ ਇਹਨਾਂ ਦੇ ਪਰਿਵਾਰ ਦੇ ਨਾਲ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿਹੜਾ ਗਹਿਰਾ ਦੁੱਖ ਪ੍ਰਗਟ ਕਰਨ ਵਾਸਤੇ ਪਹੁੰਚਿਆ ਤੇ ਜਿਹੜਾ ਇਹਨਾਂ ਨੂੰ ਇਹ ਜਿਹੜਾ ਦੁੱਖ ਹੈ ਉਹ ਜਿਹੜਾ ਬਹੁਤ ਹੀ ਕਹਿਣਾ ਹੀ ਸੌਖਾ ਹੁੰਦਾ ਜੰਮਣ ਮਰਨਾ ਹੁਕਮ ਹੈ ਪਾਣਾ ਆਵੇ ਜਾਏ ਗੁਰੂ ਸਾਹਿਬ ਕਿਰਪਾ ਕਰਨ ਦਮਨਪ੍ਰੀਤ ਸਿੰਘ ਨੂੰ ਆਪਣੇ ਚਰਨਾਂ ਚ ਨਵਾਸ ਬਖਸ਼ਣ ਤੇ ਪਰਿਵਾਰ ਚ ਸੁਖ ਸ਼ਾਂਤੀ ਪਾਣਾ ਮੰਨਣ ਦਾ ਬਲ ਬਖਸ਼ਣ ਉਰਦਾਨ ਸਿੰਘ ਸਾਹਿਬ ਸੱਚੇ ਬਾਸ਼ਾ ਬਹੁਤ ਬਿਆਨਤ ਨੇ ਤੇ ਨਾਲ ਹੀ ਜਿੱਥੇ ਮੈਂ ਪੰਜਾਬ ਸਰਕਾਰ ਤੇ ਜਿਹੜਾ ਹਿੰਦੁਸਤਾਨ ਦੀ ਸਰਕਾਰ ਕਿਉਂਕਿ ਇਹ ਮਾਮਲਾ ਵਿਦੇਸ਼ ਦਾ ਹੈ ਤੇ ਇਹਨਾਂ ਨੂੰ ਵੀ ਸ਼ੱਕ ਹੈ ਕਿ ਕਿਤੇ ਕੋਈ ਲੁੱਟ ਖੋ ਉਧਰ ਲੇ ਜਾਂ ਕਿਸੇ ਨੇ ਕੋਈ ਉਹਦਾ ਜਿਵੇਂ ਮਰਡਰ ਕੀਤਾ ਹੁੰਦਾ ਤੇ ਉਹ ਜਰੂਰ ਜਿਹੜੀ ਹੈ ਇਨਕੁਆਰੀ ਕਰਾ ਕੇ ਤੇ ਪਰਿਵਾਰ ਨੂੰ ਇਨਸਾਫ ਜਿਹੜਾ ਮਿਲਣਾ ਚਾਹੀਦਾ ਚੜਦੀ ਕਲਾ ਟਾਈਮ ਟੀਵੀ ਲਈ ਸੁਲਤਾਨਪੁਰ ਲੋਧੀ ਤੋਂ ਗੌਰਵਦੀਪ ਦੀ ਰਿਪੋਰਟ ਸਬਸਕ੍ਰਾਈਬ ਕਰੋ ਚੜਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਂਦੇ ਨਹੀਂ ਕਲਿਕ ਕਰੋ ਬੈਲ ਆਈਕਨ ਨੂੰ ਫਾਰ 올 ਯਰ ਇਮੀਗ੍ਰੇਸ਼ਨ ਫੈਮਲੀ ਲਾ ਨੀਡਸ Call or scan QR code to contact us Rodis Inc. Million Miles with Smile or scan QR code to contact us Flankwood Truck Repair Trust We Build in Truck Repair or scan QR code to contact us The Masala Twist Oxnard Fine Authentic Indian Cuisine or scan QR code to contact us Pizza Twist Taste We Twist Order Today Call or Visit Website or scan QR code to contact us New India Market or scan QR code to contact us Taba Indian Cuisine, Tracy find authentic Indian cuisine in Tracy or scan QR code to contact us. Billa Market scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza scan this QR code to contact us made and served with love scan this qr code to contact us krishan kumar covered california certified agency manager who can help you your family and your small business with health insurance call at one 830 3270 or scan qr code to call or text